ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅੰਦਰ ਕਰਤਾ ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ ਜਿੰਨੇ ਸਾਰੇ ਕੈਂਡੀਡੇਟਸ ਸਾਡੇ ਕੈਂਡੀਡੇਟ ਸੀਗੇ ਸਾਰਿਆਂ ਨੂੰ ਫੋਨ ਆਏ ਨੇ ਡਰਕ ਦੇ ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ ਨਹੀਂ ਤਾਂ ਤੂੰ ਦੇਖੀ ਤੈਨੂੰ ਕੀ ਹੋਊਗਾ VOTING PERCENTAGE ਕਿੱਥੇ 60 70 ਦੇ ਵਿੱਚ ਹੁੰਦੀ ਸੀਗੀ ਅੰਮ੍ਰਿਤਸਰ ਦਿਹਾਤੀ ਤੇ ਅੱਜ VOTING ਪਰਸੈਂਟੇਜ 40 ਤੋਂ ਹੇਠਾਂ ਹੈ ਜੇ ਇਲੈਕਸ਼ਨ ਤੁਸੀਂ ਐ ਕਰਾਨੀ ਹੈ ਤਾਂ ਫਾਇਦਾ ਕੀ ਹੋਇਆ ਲੋਕਾਂ ਦੀ ਜਿਹੜੀ ਮੰਗ ਹੈ ਉਹਨਾਂ ਦਾ ਤੁਸੀਂ ਅੱਗੇ ਆਉਣ ਨਹੀਂ ਦਿੱਤਾ ਕੀ ਫਾਇਦਾ ਹੋਇਆ ਇਲੈਕਸ਼ਨ ਕਰਨ ਦਾ ਕਰਾਉਂਦੇ ਹੀ ਨਹੀਂ ਇਸ ਤੋਂ ਵਧੀਆ ਹੁੰਦਾ ਸੱਚ ਕਾਜੇ ਪਹਿਲਾਂ ਤਾਂ ਮੈਂ ਮਜੀਠੀ ਹਲਕੇ ਦੇ ਸੂਨੀ ਅਕਾਲੀ ਦਲ ਦੇ ਵਰਕਰਸ ਤੇ ਕੈਂਡੀਡੇਟਸ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੂੰਗੀ ਤੁਸੀਂ ਬੜੀ ਤਕੜੀ ਲੜਾਈ ਲੱਗੀ ਹੈ ਪ੍ਰਸ਼ਾਸਨ ਦਾ ਤੇ ਪੁਲਸਤੀ ਤੱਕੇਸ਼ਾਈ ਦੇ باوجود ਉਹਨਾਂ ਦੀ ਤਾਨਾਸ਼ਾਈ ਦੇ باوجود ਤੁਸੀਂ ਤਗੜੇ ਹੋ ਕੇ ਅੱਗੇ ਆਏ ਹੋ ਤੇ ਤੁਸੀਂ ਲੜਾਈ ਲੜੀ ਹੈ ਮਜੀਠੇ ਹਲਕੇ ਦੀ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ੜੀ ਇਹਨਾਂ ਨੇ ਸਾਡੇ ਨਾਲ ਤੱਕੀਸ਼ਾਈ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ ਆ ਪਹਿਲਾਂ ਤਾਂ ਨੋਮੀਨੇਸ਼ਨ ਪੇਪਰ ਫਾਈਲ ਨਹੀਂ ਕਰਨ ਦਿੱਤੇ ਉਹ ਸਾਰਿਆਂ ਨੇ ਦੇਖਿਆ ਇਹਨਾਂ ਨੇ ਕੀ ਕੁਝ ਕੀਤਾ ਹੈ ਸਾਡੇ ਕੈਂਡੀਡੇਟਸ ਨੂੰ ਫੋਨ ਕਰ ਕਰਕੇ ਧਮਕੀਆਂ ਦੇ ਕੇ ਕਈ ਕਈ ਬੰਦਿਆਂ ਨੂੰ ਤਾਂ ਇਹਨਾਂ ਨੇ ਅੰਦਰ ਵੀ ਘਰਤਾ 307 ਦੇ ਪਰਚੇ 'ਚ ਜੋਬਨ ਵਰਗੇ ਜਿਹੜੇ ਅ ਅਬਦਾਲੀਤੋਂ ਨੇ ਸੋਇਆ ਕਲਾਮ ਉਹਨਾਂ ਨੂੰ ਇਹਨਾਂ ਨੇ ਅੰਦਰ ਘਰਤਾ ਫੇਰ ਵੀ ਇਹਨਾਂ ਨੇ ਤਕੜੀ ਹੁਕ ਕੇ ਲੜਾਈ ਲੜੀ ਹੈ ਅ ਸਰਕਾਰ ਸਰਕਾਰ ਨਾਲ ਸਰਕਾਰ ਨਾਲ ਕੋਈ ਲੜਾਈ ਲੜਨਾ ਸੌਖਾ ਨਹੀਂ ਹੁੰਦਾ ਫੇਰ ਵੀ ਇਹ ਸਾਰੇ ਅੱਗੇ ਆਏ ਨੇ ਤੇ ਪਿੱਛੇ ਨਹੀਂ ਹਟੇ ਸਿਰ ਨਹੀਂ ਝੁਕਾਇਆ ਇਨਾਂ ਨੂੰ ਬਹੁਤ-ਬਹੁਤ ਧੰਨਵਾਦ ਕਿ ਇਹਨਾਂ ਨੇ ਸਾਡੇ ਸਾਡਾ ਸਾਥ ਦਿੱਤਾ। VOTING PERCENTAGE ਕਿਥੇ 60-70 ਦੇ ਵਿੱਚ ਹੁੰਦੀ ਸੀਗੀ ਅੰਮ੍ਰਿਤਸਰ ਦਿਹਾਤੀ ਤੇ ਅੱਜ VOTING PERCENTAGE 40 ਤੋਂ ਹੇਠਾਂ ਹੈ। ਇਹੀ ਇੱਕ ਇਨਕਾਰੀ ਹੈ ਸਰਕਾਰ ਦੀ। ਲੋਕਾਂ ਨੇ ਇਨਕਾਰਤਾ ਹੈ ਸਰਕਾਰ ਨੂੰ। ਤਾਂ ਹੀ ਬਾਹਰ ਨਹੀਂ ਨਿਕਲ ਕੇ ਆਏ। ਇਹਨਾਂ ਦੀ ਤੱਕੇਸ਼ਾਈ ਦੇ ਡਰ ਨਾਲ ਇਹ ਬਾਹਰ ਨਹੀਂ ਨਿਕਲ ਕੇ ਆਏ। ਜਦ ਇਲੈਕਸ਼ਨ ਤੁਸੀਂ ਐ ਕਰਾਣੀ ਐ ਤਾਂ ਫਾਇਦਾ ਕੀ ਹੋਇਆ ਲੋਕਾਂ ਦੀ ਜਿਹੜੀ ਮੰਗ ਹੈ ਉਹਨਾਂ ਦਾ ਤੁਸੀਂ ਅੱਗੇ ਆਉਣ ਨਹੀਂ ਦਿੱਤਾ ਕੀ ਫਾਇਦਾ ਹੋਇਆ ਇਲੈਕਸ਼ਨ ਕਰਨ ਦਾ ਕਰਾਉਂਦੇ ਹੀ ਨਹੀਂ ਇਸ ਤੋਂ ਵਧੀਆ ਹੁੰਦਾ ਜਿਵੇਂ ਜਿਹੜਾ 40% ਆਏ ਐ ਇਹ ਵੀ ਇੱਕ ਰਿਜੈਕਸ਼ਨ ਹੀ ਹੈਗੀ ਸਰਕਾਰ ਦੀ ਜਿਹੜੀ ਮਾਮਾ ਧੀਆਂ ਸੀ ਗਿਆ ਮਜੀਠੇ ਹਲਕੇ ਦੀ ਬਹੁਤ ਕਟ ਗਿਣਤੀ ਜ ਅੱਗੇ ਆਈ ਸੀ ਗਿਆ ਵੋਟਪਾਣ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕੋਈ ਫਾਇਦਾ ਨਹੀਂ ਇੱਥੇ ਆ ਕੇ ਜੋ ਹੋਣਾ ਸਾਰਿਆਂ ਦੇ ਸਾਹਮਣੇ ਪਹਿਲਾਂ ਹੀ ਸੀਗਾ ਪ੍ਰਸ਼ਾਸਨ ਨੇ ਪੁਲਸ ਨੇ ਜੋ ਕੁਝ ਕੀਤਾ ਸਾਰਿਆਂ ਦੇ ਸਾਹਮਣੇ ਹੈ ਮੈਂ ਤਾਂ ਕਹਾਂਗੀ ਕਿ ਇਹ ਜਿੱਤ ਸਰਕਾਰ ਦੀ ਨਹੀਂ ਇਹ ਜਿੱਤ ਹੈਗੀ ਪੁਲਸ ਦੀ ਪੁਲਸ ਨੂੰ ਬਹੁਤ ਬਹੁਤ ਵਧਾਈਆਂ ਕਿ ਤੁਸੀਂ ਇਲੈਕਸ਼ਨ ਜਿੱਤੇ ਹੋ ਬਹੁਤ ਵਧਾਈ ਤੁਹਾਨੂੰ ਪਰ ਪਰ ਸ਼ੋਮਨੀ ਅਕਾਲੀ ਦਰ ਦੇ ਵਰਕਰ ਇਹ ਅਸਲੀ ਜਰਨਲ ਨੇ ਕਿਉਂਕਿ ਇਹਨਾਂ ਨੇ ਧੱਕਾ ਹੋਣ ਦੇ ਬਾਵਜੂਦ ਵੀ ਲੜਾਈ ਨਹੀਂ ਛੱਡੀ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਅੰਦਰ ਕਰਤਾ ਮੈਨੂੰ ਚਾਰੋਂ ਪਾਸਿਓਂ ਘੇਰਿਆ ਹੋਇਆ ਹੈ ਫੇਰ ਵੀ ਅਸੀਂ ਲੜਾਈ ਲੜੀਆ ਲੋਕਾਂ ਨੂੰ ਸਾਰੇ ਪਾਸਿਓਂ ਘੇਰਿਆ ਹੈ ਤੁਹਾਨੂੰ ਸਾਰਿਆਂ ਨੂੰ ਘੇਰਿਆ ਹੈ ਤੁਹਾਨੂੰ ਪਤਾ ਹੈ ਤੁਹਾਡੇ ਨਾਲ ਕੀ ਕੁਝ ਹੋਇਆ ਹੈ ਲੋਕਾਂ ਨੂੰ ਫੋਨ ਕਰ ਕਰ ਥ੍ਰੈਟਨ ਕਰਨਾ ਜਿੰਨੇ ਸਾਰੇ ਕੈਂਡੀਡੇਟਸ ਸਾਡੇ ਕੈਂਡੀਡੇਟ ਸੀਗੇ ਸਾਰਿਆਂ ਨੂੰ ਫੋਨ ਆਏ ਨੇ ਥ੍ਰੈਟ ਦੇ ਸਾਰਿਆਂ ਨੂੰ ਕਿਹਾ ਗਿਆ ਹੈ ਕਿ ਪਿੱਛੇ ਹਟ ਜਾ ਨਹੀਂ ਤਾਂ ਤੂੰ ਦੇਖੀ ਤੈਨੂੰ ਕੀ ਹੋਊਗਾ ਇਹਦੇ باوجود ਤੁਸੀਂ ਹਿੱਲੇ ਨਹੀਂ ਇਹ ਜਿੱਤ ਮੈਂ ਤਾਂ ਥੋੜੀ ਮੰਦੀਆਂ ਜਿਹੜੇ ਸਾਡੇ ਕੈਂਡੀਡੇਟਸ ਜਿੱਤੇ ਸੀਗੇ ਉਹਨਾਂ ਨੂੰ ਵੀ ਸਰਟੀਫਿਕੇਟ ਨਹੀਂ ਦਿੱਤੇ ਇਹਨਾਂ ਨੇ ਜਿੱਤੇ ਆਪਣੀ ਸਰਕਾਰ ਆਪਣੇ ਜਿਹੜੇ ਸੀਗੇ ਕੈਂਡੀਡੇਟਸ ਉਹਨਾਂ ਨੂੰ ਇਹਨਾਂ ਨੇ ਜਿਤਾ ਕੇ ਸਰਟੀਫਿਕੇਟ ਦਿੱਤੇ ਇਹ ਜੀ ਜਿੱਤ ਜੀ ਇਹਨਾਂ ਨੂੰ ਜਿੱਦ ਲੱਗਦੀ ਹੈ ਕਿ ਤੁਸੀਂ ਇੱਕ ਲੇਡੀ ਨੂੰ ਧੀਆਂ ਪੈਣਾ ਨੂੰ ਜਿਹੜੀ ਜਿਹੜੀ ਵੋਟਾਂ ਪਾਣ ਜਾ ਰਹੀਆਂ ਸੀਗੀਆਂ ਜਿਹੜੀ ਨੋਮੀਨੇਸ਼ਨ ਫਾਈ ਕਰੰਡੀ ਖੜੀਆਂ ਸੀਗੀਆਂ ਉਹਨਾਂ ਨਾਲ ਤੁਸੀਂ ਧੱਕੇਸ਼ਾਈ ਕਰੋ ਜੇ ਤੁਹਾਨੂੰ ਲੱਗਦਾ ਹੈ ਤੁਸੀਂ ਮੇਰੇ ਘਰ ਆਲੇ ਨੂੰ ਅੰਦਰ ਕਰਕੇ ਤੇ ਮੈਨੂੰ ਕੇਰ ਕੇ ਤੁਸੀਂ ਜਿੱਤ ਸਕਦੇ ਹੋ ਤਾਂ ਤੁਹਾਨੂੰ ਇਹ ਜਿੱਤ ਮੁਬਾਰਕ ਹੋਵੇ ਕਿਉਂਕਿ ਪੰਜਾਬ 'ਚ ਕੋਈ ਇਸ ਨੂੰ ਜਿੱਤ ਨਹੀਂ ਸਮਝ ਸਮਝਦਾ ਉਹ। ਟੀਆਦ ਭੈਣਾਂ ਦਾ ਸਤਕਾਰ ਕਰਨਾ ਤਾਂ ਇਹਨਾਂ ਨੂੰ ਆਉਂਦਾ ਹੀ ਨਹੀਂ ਹੈ। ਮੇਰੀ ਇਹੀ ਬੇਨਤੀ ਹੈ ਕਿ ਜਿਹੜੇ ਵਰਕਰ ਸਾਹਿਬਾਨ ਤੇ ਕੈਂਡੀਡੇਟ ਸਾਹਿਬਾਨ ਇਹ ਲੜਾਈ ਲੜੇ ਐ ਉਹ ਡਟ ਕੇ ਖੜੇ ਰਹਿਣ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।